ਆ ਇੱਕ ਬਰਬਰੀ ਬੱਕਰਾ ਸੇਲ ਵਾਸਤੇ ਆਇਆ ਬਈ। ਕਿਹੜੀ ਜਗ੍ਹਾ ਤੋਂ ਆਏ ਆਪਾਂ ਬਈ? ਧੂਰਕੋਟ ਤੋਂ ਆਏ ਬਈ। ਬੱਕਰਾ ਸੇਲ ਆ ਬਰਬਰੀ। ਕੀ ਮੁੱਲ ਆ ਬਈ ਇਹਦਾ? 17,000 ਰੁਪਏ ਮੁੱਲ ਆ ਇਹਦਾ। ਤੇ ਆਹ ਵੀ ਬੱਕਰਾ ਬੀਟਲ, ਇਹ ਵੀ ਸੇਲ ਵਾਸਤੇ ਆ? ਠੀਕ ਆ। ਤੇ ਇਹਦਾ ਕੀ ਮੁੱਲ ਵਗੈਰਾ ਕਰਦੇ ਆਪਾਂ? ਇਹ 75,000 ਰੁਪਏ ਮੁੱਲ ਆ, ਚਿੱਟੀਆਂ ਅੱਖਾਂ ਦੇ ਵਿੱਚ ਆ ਵੀ। ਕੰਨਾਂ ਕੁੰਨੇ, ਨੱਕ ਨੁੱਕ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਕਿੰਨੇ ਦੰਦ ਆ ਇਹ? 6 ਦੰਦ ਬੱਕਰਾ ਬਈ। ਤੇ ਮੋਬਾਈਲ ਨੰਬਰ ਬੋਲੋਗੇ ਆਪਣਾ ਕਿੰਨਾ?
98।
ਹਾਂਜੀ।
888।
ਹਾਂਜੀ।
91736।
ਠੀਕ ਹੈ। ਸੋ ਹਾਂਜੀ ਵੀ ਜੇਕਰ ਕਿਸੇ ਨੇ ਬੱਕਰੇ ਲੈਣੇ ਆ ਦੋਨੇ, ਨੰਬਰਾਂ ਤੇ ਕਰ ਲਿਓ ਸੰਪਰਕ। ਵਧੀਆ ਬੱਕਰੇ ਆ ਵੀ, ਇਹ ਬਰਬਰੀ ਵੀ ਖੜੇ ਕੰਨਾਂ ਦੇ ਵਿੱਚ ਆ ਪਿਓਰ, ਤੇ ਬੀਟਲ ਬੱਕਰਾ ਵੀ ਚੰਗੀ ਹਾਈਟ ਦਾ ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਤੁਸੀਂ ਬਰਬਰੀ ਬੱਕਰਾ ਦੇਖ ਸਕਦੇ, ਚਿੱਟਾ ਘੋਨਾ ਬੱਕਰਾ ਬਈ, 6 ਦੰਦ ਬੱਕਰਾ। ਇਹ ਕੀ ਮੁੱਲ ਆ ਬਈ? 30,000 ਰੁਪਏ ਮੁੱਲ ਆ, ਚਿੱਟਾ ਘੋਨਾ ਬੱਕਰਾ ਬਈ। ਤੇ ਅੱਗੇ ਆ ਜਾਨਵਰ, ਇਹ ਵੀ ਆਪਣੇ ਹੀ ਆ। ਇੱਕ ਆ ਬਰਬਰੀ ਬੱਕਰੀ ਆ। ਇਹਦਾ ਕੀ ਮੁੱਲ ਆ ਬੱਕਰੀ ਦਾ? ਇਹ ਥਣ ਇੱਕ ਆ। ਚੱਲ ਕੋਈ ਨਹੀਂ, ਮੁੱਲ ਦੱਸ ਦੋ। ਠੀਕ ਹੈ, ਉਹ ਮੁੱਲ ਕੀ ਰਹੂਗਾ ਇਹਦਾ? 10,000 ਰੁਪਏ ਚ ਦੇ ਦਾਂਗੇ ਬਾਈ ਕਹਿੰਦੇ। ਤੇ ਆਹ ਵੀ ਆਪਣੇ ਹੀ ਆ ਜਾਨਵਰ? ਇਹ ਬੱਕਰੇ ਕਿ ਪੱਠਾਂ?
ਇਹ ਬੱਕਰੀ ਵੱਡੀ।
ਆ ਬੱਕਰੀ ਆ?
ਪੱਠ ਹੈ।
ਠੀਕ ਹੈ, ਮਾੜੀ ਖੜੀ ਕਰੋ।
ਹੁਣੇ ਬਣੀ ਆ।
ਇੱਕ ਆ ਬੱਕਰੀ ਹੈ ਬੀਟਲ ਤੇ ਆ ਪੱਠ ਹੈ ਹਨਾ, ਇੱਕ ਆ ਪੱਠ ਹੈ।
ਪੱਠਾਂ ਹੀ ਆ ਵੀ।
ਦੋਨੇ ਪੱਠਾਂ ਹੀ ਆ, ਦੋਨੇ ਪੱਠਾਂ ਹੀ ਆ ਬਈ ਇਹ। ਮੋਬਾਈਲ ਨੰਬਰ ਬੋਲ ਦੋਗੇ ਆਪਣਾ?
97790 31206।
ਦੁਬਾਰਾ ਫਿਰ ਬੋਲੋ।
97790।
ਹਾਂਜੀ।
31206।
ਠੀਕ ਹੈ, ਪਿੰਡ ਕਿਹੜਾ ਆਪਣਾ?
ਸ਼ੇਰ ਸਿੰਘ ਵਾਲਾ ਜੀ।
ਠੀਕ ਹੈ। ਸੋ ਹਾਂਜੀ ਵੀ ਜੇਕਰ ਕਿਸੇ ਨੇ ਪੱਠਾਂ ਲੈਣੀਆਂ ਬੀਟਲ ਤੇ ਬਰਬਰੀ ਬੱਕਰੀ ਤੇ ਬੱਕਰਾ, ਨੰਬਰਾਂ ਤੇ ਕਰ ਲਿਓ ਸੰਪਰਕ। ਅੱਜ ਹੀ ਸੂਈ ਆ ਬਈ, ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਪੱਠ ਆ। ਤੇ ਆਹ ਮਗਰ ਕੀ ਬੱਚਾ ਇਹਦੇ ਬਈ? ਪੱਠ ਹੀ, ਪੱਠ ਆ ਮਗਰ ਇਹਦੇ। ਆਹ ਪੱਠ ਆ ਬਈ ਮਗਰ ਇਹਦੇ ਤੇ ਆਹ ਪੱਠ ਸੂਈ ਵੀ ਆ। ਇਹ ਸੇਲ ਆ ਤੇ ਜੇਕਰ ਕਿਸੇ ਨੇ ਲੈਣੀ ਹੈ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਬਈ। ਤੇ ਬਾਕੀ ਅੱਗੇ ਤੁਸੀਂ ਦੇਖ ਸਕਦੇ ਹੋ ਬੱਕਰੀਆਂ ਸੇਲ ਵਾਸਤੇ ਆਈਆਂ। ਆਪਣੇ ਜਾਨਵਰ ਵੀ ਸਾਰੇ?
ਹਾਂਜੀ।
ਠੀਕ ਆ। ਮਾੜਾ ਦੱਸ ਦਿਓ ਡਿਟੇਲ ਬੱਕਰੀਆਂ ਕੀ ਹਿਸਾਬ ਕਿਤਾਬ ਨਾ, ਬੱਕਰੀਆਂ ਸਾਰੀਆਂ ਕਿ?
ਹਾਂ, ਇੱਕ ਬੱਕਰਾ ਤੇ ਬਾਕੀ ਬੱਕਰੀਆਂ ਸਾਰੀਆਂ।
ਆਹ ਬੱਕਰਾ?
ਹਾਂ, ਇਹ ਬੱਕਰਾ।
ਤੇ ਇਹਦਾ ਕੀ ਮੁੱਲ ਵਗੈਰਾ ਕਰਦੇ ਆਪਾਂ?
ਇਹਦਾ 35,000 ਰੁਪਏ।
35,000 ਰੁਪਏ?
ਹਾਂ।
ਦੇਖ ਸਕਦੇ ਵੀ ਆ ਬੱਕਰਾ 35,000 ਰੁਪਏ ਮੁੱਲ ਆ। ਬਾਕੀ ਬੱਕਰੀਆਂ ਗੱਭਣ ਗੁੱਭਣ ਸਾਰੀਆਂ?
ਹਾਂ, ਬਾਕੀ ਸਾਰੀਆਂ ਗੱਭਣਾਂ ਵੀ, ਪੱਠਾਂ ਹੀ ਆ ਸਾਰੀਆਂ।
ਆਹ ਪੱਠਾਂ ਆ ਗਈਆਂ ਨਾ?
ਹਾਂ।
ਆਹ ਬੱਕਰੀਆਂ। ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ ਬਈ?
ਮੰਡ ਵਾਲੇ ਤੋਂ ਆਏ ਬਈ।
ਮੰਡ ਵਾਲੇ ਤੋਂ ਆਏ ਆ, ਠੀਕ ਹੈ। ਆ ਬੀਟਲ ਬੱਕਰੀਆਂ ਤੁਸੀਂ ਦੇਖ ਸਕਦੇ ਹੋ ਵੀ। ਕਿੰਨੇ ਕਿੰਨੇ ਟਾਈਮ ਦੀਆਂ ਹੋਣੀਆਂ ਗੱਭਣਾਂ ਬਈ ਇਹ?
ਗੱਭਣਾਂ ਹੈਗੀਆਂ ਬਈ 2.5 2.5 ਮਹੀਨੇ ਦੀਆਂ।
2.5 2.5 ਮਹੀਨੇ ਦੇ ਕਰੀਬ ਹੈਗੀਆਂ ਗੱਭਣਾਂ ਦਾ। ਤੇ ਨੰਬਰ ਬੋਲ ਦੋਗੇ ਆਪਣਾ?
ਹਾਂ।
ਬੋਲੋ।
99145 73511।
ਮਾੜਾ ਜਿਹਾ। ਦੁਬਾਰਾ ਫਿਰ ਬੋਲੋ।
99145 73511।
ਸੋ ਹਾਂਜੀ ਵੀ ਜੇਕਰ ਕਿਸੇ ਨੇ ਲੈਣੀ ਹੈ ਬੱਕਰੀਆਂ, ਨੰਬਰਾਂ ਤੇ ਕਰ ਲਏ ਸੰਪਰਕ। ਕਾਫੀ ਜ਼ਿਆਦਾ ਨਗ ਆ ਜਿਹੜੇ ਸੇਲ ਵਾਸਤੇ ਸਾਰੇ। ਸੂਰੇ ਵਾਲਾ ਬੱਕਰੀਆਂ ਦੀ ਮੰਡੀ ਤੇ ਆਏ ਆ ਬਈ। ਠੀਕ ਆ ਬਈ, ਧੰਨਵਾਦ। ਬਾਕੀ ਅੱਗੇ ਤੁਸੀਂ ਮੰਡੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੰਡੀ ਭਰੀ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਮੰਡੀ 'ਚ ਕਿਹੜੇ ਕਿਹੜੇ ਜਾਨਵਰ ਆਏ ਆ। ਆਹ ਦੇਖ ਸਕਦੇ ਹੋ ਤੁਸੀਂ। ਬਾਕੀ ਖਾਣ ਪੀਣ ਜਿਹੜੀਆਂ ਇੱਧਰ ਆ ਗਈਆਂ, ਇੱਧਰ ਆ ਬੱਕਰੀਆਂ ਅੱਗੇ ਹੋਰ।
ਦੇਖ ਸਕਦੇ ਵੀ ਬਰਬਰੀ ਬੀਟਲ। ਬਾਕੀ ਅੱਗੇ ਤੁਸੀਂ ਮੰਡੀ ਦੇਖ ਸਕਦੇ ਹੋ ਬਈ ਬੱਕਰੇ ਬੀਟਲ ਦੇਖੋ ਵੀ। ਕਾਫੀ ਜ਼ਿਆਦਾ ਨਗ ਆ ਜਿਹੜੇ ਸੇਲ ਵਾਸਤੇ ਆਏ ਆ। ਆ ਬਰਬਰੀ ਬੀਟਲ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਲਓ ਆਪ। ਬਹੁਤ ਜ਼ਿਆਦਾ ਜਾਨਵਰ ਆਉਂਦੇ ਮੰਡੀ ਤੇ। ਦੇਖੋ ਜੀ, ਆ ਇੱਕ ਬਰਬਰੀ ਬੱਕਰਾ ਚਿੱਟਾ ਘੋਨਾ, ਇਹ ਤੁਸੀਂ ਦੇਖ ਸਕਦੇ ਹੋ। ਆ ਇੱਕ ਬੱਕਰੀ ਹੈ, ਆ ਚਿੱਟੀ ਬੱਕਰੀ ਹੈ, ਗੱਭਣ ਗੱਭਣਾ ਇਹ 4 ਮਹੀਨਿਆਂ ਦੇ ਗੱਭਣ, ਵੱਡੇ ਫਰੇਮ ਦੀ ਬੱਕਰੀ ਦੇਖ ਸਕਦੇ ਬਈ। ਚਿੱਟੀ ਅੱਖ ਦੇ ਬੱਕਰੇ ਤੋਂ ਗੱਭਣ। ਤੇ ਮੁੱਲ ਕੀ ਰਹੂ ਇਹਦਾ?
ਇਹਦਾ ਮੁੱਲ ਬਈ ਯਾਰ 20,000।
20,000 ਰੁਪਏ ਮੁੱਲ ਆ, ਬਾਕੀ ਮਾਨਤਾਨ ਕਰਾ ਦਾਂਗੇ। ਨੰਬਰ ਬੋਲੀ ਆਪਣਾ।
8558 37658।
85580 37 658, ਇਹਨਾਂ ਨੰਬਰਾਂ 'ਤੇ ਸੰਪਰਕ ਕਰ ਲਿਓ ਵੀ ਪਿੰਡ ਕੌਣੀ।
658।
ਬਾਕੀ ਆਹ ਤੁਸੀਂ ਦੇਖ ਸਕਦੇ ਹੋ ਜਾਨਵਰ ਬਈ ਮੰਡੀ ਤੇ। ਤੇ ਬਾਕੀ ਇਧਰੋਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਮੰਡੀ ਜਿਹੜੀ ਬਹੁਤ ਜ਼ਿਆਦਾ ਭਰਦੀ ਆ। ਦੇਖੋ ਇਹ ਮੰਡੀ, ਜੇ ਕਿਸੇ ਨੇ ਜਾਨਵਰ ਖਰੀਦਣੇ ਆ, ਵੇਚਣੇ ਆ, ਮੰਡੀ ਤੇ ਆ ਸਕਦੇ ਤੁਸੀਂ। ਆ ਪੱਠਾਂ ਬਈ, ਆਹ ਬੱਕਰਾ ਤੇ ਆ ਪੱਠ। ਕੀ ਮੁੱਲ ਕਰਦੇ ਆ ਇਹਨਾਂ ਦਾ? 15,000 ਦੋਨਾਂ ਦਾ? ਦੋਨਾਂ ਦਾ 15, ਇਹਦਾ 15,000 ਤੇ ਬੱਕਰੇ ਦਾ ਉਹਦਾ 8000। ਕਿਹੜੀ ਜਗ੍ਹਾ ਤੋਂ ਆਏ ਆਪਾਂ? ਖਾਰੇ ਤੋਂ। ਮੋਬਾਈਲ ਨੰਬਰ ਬੋਲ ਦੇ ਕਿੰਨਾ?
84373।
84373 26719, ਇਹਨਾਂ ਨੰਬਰਾਂ 'ਤੇ ਸੰਪਰਕ ਕਰ ਲਿਓ ਵੀ ਜੇ ਕਿਸੇ ਨੇ ਪੱਠ ਬੱਕਰਾ ਲੈਣਾ। ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਲਓ। ਦੇਖੋ ਵੀ ਮੰਡੀ ਬਹੁਤ ਜ਼ਿਆਦਾ ਮੰਡੀ ਭਰਦੀ ਹੈ। ਬਰਬਰੀ, ਬੀਟਲ, ਕਾਟੂ ਮਾਲ, ਦੇਸੀ ਬੱਕਰੀ, ਕੋਈ ਤਰ੍ਹਾਂ ਜਾਨਵਰ ਲੈਣਾ ਮੰਡੀ ਤੇ ਆ ਸਕਦੇ ਹੋ। ਤੇ ਅੱਗੇ ਤੁਹਾਨੂੰ ਜਾਨਵਰ ਦਿਖਾਉਂਦੇ ਆਪਾਂ। ਦੇਖ ਸਕਦੇ ਵਿੱਚ ਚਕੋਰਾ ਦੇਖੋ ਵੀ, ਆਹ ਮੁਰਗੇ ਆ ਗਏ, ਆਹ ਜ਼ੀਰੋ ਸਾਈਜ਼ ਬੈਂਟਮ ਦੇਖੋ ਵੀ, ਆਹ ਵੇਖੋ ਜਾਨਵਰ ਬਈ। ਦੇਖੋ ਵੀ ਅੱਗੇ ਬੈਂਟਮ, ਇੱਕ ਮੁਰਗਾ, ਕਸੀਲ ਮੁਰਗਾ। ਸਾਰੇ ਜਾਨਵਰ ਸੇਲ ਵਾਸਤੇ ਆਏ ਆ। ਤੁਸੀਂ ਮੰਡੀ ਦੇਖ ਸਕਦੇ ਹੋ। ਦੇਖੋ ਵੀ ਮੰਡੀ। ਤੇ ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।